ਸਮਝ ਨਹੀਂ ਆ ਰਿਹਾ ਮਤਲਬ ਕਿੱਦਾਂ ਹੈਲਪ ਕਰੀਏ ਪਰਿਵਾਰ ਦੀ ਜਾਂ ਸਾਡੀ ਭੈਣ ਜੀ ਨੂੰ, ਬੱਚਿਆਂ ਨੂੰ, ਮਾਤਾ ਜੀ ਨੂੰ। ਸ਼ਬਦ ਤਾਂ ਮਿਲਦੇ ਨਹੀਂ, ਕਿੱਦਾਂ ਹੌਸਲਾ ਦਈਏ। ਅੰਦਰ ਬੈਠਾ ਸੀ 2 ਮਿੰਟ, ਥੋੜਾ ਇਮੋਸ਼ਨਲ ਹੋ ਗਿਆ। ਮੈਂ ਕਿਹਾ ਬਾਹਰ ਚੱਲ ਕੇ ਸੇਵਾ ਕਰਦੇ ਹਾਂ। ਪਹਿਲਾਂ ਜੁੱਤਿਆਂ ਦੀ ਸੇਵਾ 'ਚ, ਜੋੜਿਆਂ ਦੀ ਲੱਗੇ ਰਹੇ, ਹੁਣ ਦਿਲ ਕਰਦਾ ਪਾਣੀ ਪਿਲਾਈਏ। ਇੱਦਾਂ ਲੱਗਦਾ ਵੀ ਤੁਸੀਂ ਸਾਰੇ ਹੀ ਰਾਜਵੀਰ ਜਵੰਦੇ ਹੋ ਕਿ ਸਾਰਿਆਂ ਦੇ ਮੂੰਹ 'ਚ ਦੋ ਘੁੱਟਾਂ ਪਾਣੀ ਦੀ ਪਾ ਦਈਏ ਜਿਨ੍ਹਾਂ ਨੂੰ ਪਿਆਸ ਲੱਗ ਰਹੀ ਹੈ। ਸਮਝ ਨਹੀਂ ਆ ਰਿਹਾ ਕਿੱਦਾਂ ਹੌਸਲਾ ਦਈਏ ਬੱਚਾ। ਹਾਂਜੀ।
ਰੇਸ਼ਮ ਜੀ, ਉਹਨਾਂ ਦੀ ਕੋਈ ਯਾਦਗਾਰ ਲਈ ਪਿੰਡ ਦੇ ਵਿੱਚ ਕੁਝ ਬਣਾਇਆ ਜਾਏਗਾ?
ਨਹੀਂ ਜੀ, ਮੈਂ ਨਹੀਂ ਇਸ ਬਾਰੇ ਕਹਿ ਸਕਦਾ, ਪਿੰਡ ਵਾਲੇ ਜ਼ਿਆਦਾ ਦੱਸ ਸਕਦੇ ਆ। ਤੇ ਮੈਨੂੰ ਤਾਂ ਇਹ ਹੈ ਕਿ ਵੱਧ ਤੋਂ ਵੱਧ ਜਿੰਨੀ ਹੋ ਸਕਦਾ ਸੇਵਾ ਕਰ ਲਈਏ, ਲੰਗਰ 'ਚ ਕਰ ਲਈਏ, ਪਾਣੀ ਦੀ ਕਰ ਲਈਏ, ਜੋੜਿਆਂ ਦੀ ਕਰ ਲਈਏ। ਤੇ ਬਾਕੀ ਮਨ ਬੜਾ ਉਦਾਸ ਹੈ। ਤੇ ਮੈਂ ਫੇਰ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਅਵਾਰਾ ਪਸ਼ੂਆਂ ਕਰਕੇ ਜਿਹੜਾ ਹਾਦਸਾ ਹੋਇਆ, ਪਲੀਜ਼ ਇਹਦੀ ਤੇ ਜ਼ਰੂਰ ਗੱਲ ਕੀਤੀ ਜਾਵੇ ਤਾਂ ਕਿ ਕਿਸੇ ਦਾ ਘਰ ਨਾ ਉਜੜੇ ਦੁਬਾਰਾ।
ਰੇਸ਼ਮ ਜੀ, 50 ਤੋਂ ਵੱਧ ਸ਼ੋਅ ਬੁੱਕ ਸੀ ਰਾਜਵੀਰ ਦੇ, ਉਹਨਾਂ ਦੇ ਬਾਰੇ ਕੀ ਸਟੇਟਸ ਆ?
ਹਾਂਜੀ, ਉਹ ਜਿੰਨੀਆਂ ਕੁ ਡੇਟਸ ਅਵੇਲੇਬਲ ਨੇ, ਕਿਉਂਕਿ ਨਾ ਮੇਰੀਆਂ ਹਰ ਇੱਕ ਆਰਟਿਸਟ ਦੀਆਂ, ਸਾਰੇ ਕਲਾਕਾਰਾਂ ਦੀਆਂ ਕੁਝ ਕੁ ਡੇਟਾਂ ਨੇ, ਉਹ ਬੀਜ਼ੀਆਂ ਨੇ। ਜਿਹੜੀ ਡੇਟ ਅਵੇਲੇਬਲ ਹੈ ਜਿਸ ਆਰਟਿਸਟ ਦੀ, ਉਹ ਕੋਸ਼ਿਸ਼ ਕਰ ਰਹੇ ਹਾਂ ਆਪਾਂ ਤੇ ਉਹ ਸ਼ੋਅ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਵੀਰੇ, ਬੜੀ ਮੰਦਭਾਗੀ ਗੱਲ ਹੋਈ, ਬੜੇ ਫੋਨ ਚੋਰੀ ਹੋ ਗਏ, ਲੋਕ ਸੰਸਕਾਰ ਤੇ ਇਹੋ ਜਿਹੀਆਂ ਘਟੀਆ ਹਰਕਤਾਂ ਕਰਦੇ।
ਹਰ ਤਰ੍ਹਾਂ ਦੀ ਦੁਨੀਆ ਹੈ ਜੀ, ਮੇਰੇ ਵਰਗੇ ਮੂਰਖ ਹੈ ਕਈ ਤਰ੍ਹਾਂ ਦੇ, ਹਰ ਤਰ੍ਹਾਂ ਦੀ ਆਪਣੀ ਸੋਚ ਹੈ, ਪਰ ਬੜੀ ਮਾੜੀ ਗੱਲ ਹੈ ਕਈ ਫੋਨ ਚੋਰੀ ਕਰਦੇ ਆ, ਇੱਦਾਂ ਦੀ ਗੱਲ ਕਰਦੇ ਆ, ਪਰ ਸਾਨੂੰ ਅਵੋਇਡ ਕਰਨੀ ਚਾਹੀਦੀ ਆ ਪੰਜਾਬ ਦੇ ਵਿੱਚ।
ਕਦੇ ਸੋਚਿਆ ਸੀ ਇਸ ਜਗ੍ਹਾ ਤੇ ਰਾਜਵੀਰ ਜਵੰਦਾ ਨੇ ਅਖਾੜੇ ਲਾਏ ਸੀ? ਕਦੇ ਸੋਚਿਆ ਸੀ ਇਸੇ ਜਗ੍ਹਾ ਤੇ ਅੰਤਿਮ ਅਰਦਾਸ ਵੀ ਹੋਏਗੀ?
ਲਾਸਟ ਟਾਈਮ ਵੀ ਜਦੋਂ ਸੰਸਕਾਰ ਹੋਇਆ, ਮੈਨੂੰ ਪਤਾ ਲੱਗਿਆ ਉਹ ਸੇਮ ਸਟੇਜ ਹੈ ਜਿੱਥੇ ਬਾਈ ਨੇ ਪਹਿਲੀ ਵਾਰੀ ਅਖਾੜਾ ਲਾਇਆ ਸੀ। ਔਰ ਜਦੋਂ ਉਹਨਾਂ ਦੇ ਫਾਦਰ ਸਾਹਿਬ ਐਕਸਪਾਇਰ ਹੋਏ ਸੀ, ਉਦੋਂ ਮੈਂ ਉਹਨਾਂ ਦੇ ਪਿੰਡ ਆਇਆ ਸੀਗਾ। ਸੋਚਿਆ ਨਹੀਂ ਸੀਗਾ ਦੁਬਾਰੇ ਜਦੋਂ ਉਹਨਾਂ ਦੇ ਪਿੰਡ ਆਉਂਗਾ, ਕਦੇ ਖੁਸ਼ੀ 'ਚ ਨਹੀਂ ਆਉਂਗਾ। ਅੱਜ ਫੇਰ, ਪਹਿਲਾਂ ਫਾਦਰ ਸਾਹਿਬ ਦਾ ਜਦੋਂ ਡੈਥ ਹੋਈ ਸੀ ਉਦੋਂ ਆਏ ਸੀ, ਹੁਣ ਜਦੋਂ ਉਹ ਆਪ ਚਲਾ ਗਿਆ ਦੁਨੀਆ ਤੋਂ, ਉਹ ਤਾਂ ਦੇਖਣ ਆ ਨਹੀਂ ਰਿਹਾ, ਤਾਂ ਬੜਾ ਦੁੱਖ ਹੋ ਰਿਹਾ, ਸਮਝ ਨਹੀਂ ਆ ਰਿਹਾ ਕੀ ਕਹੀਏ।
ਜਿਹੜੇ ਨਾਲ ਚਾਰ ਹੋਰ ਬਾਈਕਰ ਸੀਗੇ, ਉਹ ਕੌਣ ਸੀਗੇ?
ਕਿਹੜੇ ਸ਼ਹਿਰਾਂ ਦੇ ਨੇ ਉਹ?
ਕੁਝ ਪਤਾ ਲੱਗਿਆ ਜਿਹੜੇ ਨਾਲ ਘੁੰਮਣ
ਕਲੱਬ ਕਲੂਬ ਦੇ ਨੇ? ਕਿਉਂਕਿ
ਐਕਚੁਅਲੀ ਕੁਝ ਗੱਲਾਂ ਨਾ ਬੜੀਆਂ ਨੈਗੇਟਿਵ ਸੋਸ਼ਲ ਮੀਡੀਆ ਤੇ ਚੱਲ ਰਹੀਆਂ। ਨਾਲ ਦੇ ਮੁੰਡੇ ਆ, ਉਹਨਾਂ ਨੇ ਉਹਨਾਂ ਨੂੰ ਚੱਕਿਆ। ਕੋਈ ਕਹਿ ਰਿਹਾ ਕੈਮਰਾ ਬੰਦ ਸੀਗਾ। ਐਕਚੁਅਲੀ ਜਿਹੜਾ GoPro camera ਹੁੰਦਾ, ਉਹ ਬੰਦਾ ਉਦੋਂ ਔਨ ਕਰਦਾ ਜਦੋਂ ਕੋਈ ਵਧੀਆ ਵਿਊ ਹੈ, ਕੋਈ ਲੈਂਡਸਕੇਪ ਹੈ ਜਾਂ ਤੁਸੀਂ ਵਲੌਗ ਸ਼ੂਟ ਕਰਨਾ। ਉਹ 24 ਘੰਟੇ ਨਹੀਂ ਔਨ ਰਹਿੰਦਾ ਤੇ ਉਹਦੀ ਮੈਮਰੀ ਵੀ ਘੱਟ ਹੁੰਦੀ ਹੈ। ਇਹ ਗਲਤ ਗੱਲਾਂ ਨੇ। ਨਾਲ ਦੇ ਮੁੰਡਿਆਂ ਨੇ ਬਹੁਤ ਬੈਸਟ ਐਫਰਟ ਕੀਤੇ ਹੈ। ਮੈਂ 10 ਦਿਨ ਦੇਖਦਾ ਰਿਹਾ, ਰੋਂਦੇ ਨਹੀਂ ਝੱਲੇ ਗਏ।
ਸਰ, ਇਹ ਲਾਈਟ।
ਠੀਕ ਹੈ।